ਹਰਿਆਣਾ ADGP Y Puran Kumar ਦੇ ਖੁਦਕੁਸ਼ੀ ਮਾਮਲੇ ਨੇ ਜਿੱਥੇ ਕਿ ਪੂਰੇ ਸੂਬੇ ਦੇ ਵਿੱਚ ਸਰਗਰਮੀਆਂ ਬਟੋਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ Candle March ਕੱਢੇ ਗਏ। ਉੱਥੇ ਹੀ ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ Valmiki ਭਾਈਚਾਰੇ ਵੱਲੋਂ ਵੀ ਅੱਜ ਜੋ ਹੈ Candle March ਕੱਢਿਆ ਗਿਆ ਹੈ ਅਤੇ ਉੱਥੇ ਹੀ ADGP Y Puran Kumar ਦੇ ਲਈ ਇਨਸਾਫ ਦੀ ਮੰਗ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਬੀਤੇ ਦਿਨ ਹੀ ਵਾਈ ਏਡੀਜੀਪੀ ਹਰਿਆਣਾ ਦੇ ADGP Y Puran Kumar ਵੱਲੋਂ, ਆਈਪੀਐਸ ਵਾਈ ਪੂਰਨ ਕੁਮਾਰ ਵੱਲੋਂ ਜੋ ਹੈ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਸੀ, ਜਿਸ ਤੋਂ ਬਾਅਦ ਜੋ ਕਿ ਇਹ ਖਬਰ ਮਾਮਲਾ ਸੁਰਖੀਆਂ ਬਟੋਰਦਾ ਨਜ਼ਰ ਆ ਰਿਹਾ ਸੀ, ਜਿੱਥੇ ਕਿ ਉਹਨਾਂ ਦੀ ਪਤਨੀ ਵੱਲੋਂ ਵੀ ਜੋ ਹੈ ਹੁਣ ਹਰਿਆਣਾ ਦੇ ਡੀਜੀਪੀ ਦੇ ਅਸਤੀਫੇ ਦੀ ਅਤੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਚੁੱਕੀ ਜਾ ਰਹੀ ਹੈ। ਉੱਥੇ ਹੀ ਇਹ ਮਾਮਲਾ ਜਿੱਥੇ ਕਿ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਆਮ ਆਦਮੀ ਪਾਰਟੀ ਵੱਲੋਂ ਵੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਪਰਿਵਾਰ ਦੇ ਨਾਲ ਮੁਲਾਕਾਤ ਕਰ ਜਿੱਥੇ ਕਿ ਅਫਸੋਸ ਪ੍ਰਗਟ ਕੀਤਾ ਜਾ ਰਿਹਾ ਹੈ, ਉੱਥੇ ਹੀ ਹਰਿਆਣਾ ਦੇ ਇਸ ਏਡੀਜੀਪੀ ਦੇ ਲਈ ਇਨਸਾਫ ਦੀ ਮੰਗ ਵੀ ਚੁੱਕੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਵੱਲੋਂ ਵੀ ਕਈ ਜਗ੍ਹਾ ਤੇ Candle March ਕੱਢੇ ਗਏ। ਉੱਥੇ ਹੀ Valmiki ਭਾਈਚਾਰੇ ਵੱਲੋਂ ਵੀ ਅੱਜ ਇਹ Candle March ਜੋ ਹੈ ਅੰਮ੍ਰਿਤਸਰ ਦੇ ਹਾਥੀਗੇਟ ਇਲਾਕੇ ਦੇ Valmiki ਮੰਦਿਰ ਤੋਂ ਕੱਢਿਆ ਗਿਆ, ਜੋ ਕਿ ਹਾਲ ਗੇਟ ਤੱਕ ਚੱਲਿਆ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਵਿਅਸਤ ਇਲਾਕਾ ਹੈ, ਸ਼ਾਮ ਦੇ ਵੇਲੇ ਵਿਅਸਤ ਰਹਿੰਦਾ ਹੈ। ਉੱਥੇ ਇਹ Candle March ਕੱਢਿਆ ਗਿਆ, ਜਿੱਥੇ ਕਿ Valmiki ਭਾਈਚਾਰੇ ਦੀਆਂ ਵੱਖ-ਵੱਖ ਕਈ ਜਥੇਬੰਦੀਆਂ ਵੱਲੋਂ ਇਸ ਵਿੱਚ ਸ਼ਿਰਕਤ ਕੀਤੀ ਗਈ। ਉੱਥੇ ਹੀ ਉਹਨਾਂ ਵੱਲੋਂ ਵੀ ਹਰਿਆਣਾ ਦੇ ਇਸ ਏਡੀਜੀਪੀ ਦੇ ਲਈ ਇਨਸਾਫ ਦੀ ਮੰਗ ਚੁੱਕੀ ਗਈ ਹੈ। ਤਾਂ ਕੀ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਥੇ Candle March ਕੱਢਿਆ ਜਾ ਰਿਹਾ ਹੈ, ਵਿਤਕਰਾ ਜਿਹੜਾ ਕਿ ਉਹ ਦੇਸ਼ ਭਰ ਵਿੱਚ ਦਲਿਤਾਂ ਨਾਲ ਖਤਮ ਨਹੀਂ ਹੋ ਪਾ ਰਿਹਾ, ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਇੱਕ ਅਫਸਰ ਬਣਨ ਵਾਸਤੇ ਪੂਰੇ ਪਰਿਵਾਰ ਦਾ ਬਹੁਤ ਜ਼ਿਆਦਾ ਸਮੇਂ, ਬਹੁਤ ਜ਼ਿਆਦਾ ਪੈਸਾ ਤੇ ਖਾਸ ਕਰਕੇ ਦਲਿਤ ਪਰਿਵਾਰ ਜਿਹੜੇ ਕਿ ਆਰਥਿਕ ਪੱਖੋਂ ਵੀ ਇੰਨੇ ਮਜ਼ਬੂਤ ਨਹੀਂ ਹੁੰਦੇ, ਉਹ ਸਾਡੇ ਪਰਿਵਾਰ ਦਾ ਹੀ ਇੱਕ ਐਡਾ ਵੱਡਾ ਅਫਸਰ ਏਡੀਜੀਪੀ ਰੈਂਕ ਦਾ ਵਾਏ ਪੂਰਨ ਸਿੰਘ ਜੀ, ਜਿਨ੍ਹਾਂ ਨੂੰ ਕਿ ਮਨੂਵਾਦੀਆਂ ਦੀ ਗੰਦੀ ਸੋਚ ਨੇ ਮਜਬੂਰ ਕਰਤਾ ਆਤਮ ਹੱਤਿਆ ਕਰਨ ਵਾਸਤੇ। ਉਸ ਤੋਂ ਪਹਿਲੇ ਹੀ ਇੱਕ ਹੋਰ ਨਿੰਦਨੀय ਘਟਨਾ ਹੋਈ ਹੈ ਕਿ ਸਾਡੇ ਕੌਮ ਦਾ ਹੀ ਇੱਕ ਜੱਜ ਸਾਹਿਬ ਸਾਡੇ ਸੁਪਰੀਮ ਕੋਰਟ ਦੇ, ਉਹਨਾਂ ਦੇ ਚੀਫ ਜਸਟਿਸ ਸਾਹਿਬ ਦੇ ਉਹਨਾਂ ਦੇ ਜੁੱਤੀ ਮਾਰੀ ਗਈ ਉੱਥੇ ਇੱਕ ਬੰਦੇ ਵੱਲੋਂ। ਇਹ ਕੀ ਹੋ ਰਿਹਾ ਦਲਿਤਾਂ ਦੇ ਨਾਲ? ਆ ਬੀਜੇਪੀ ਸਰਕਾਰ ਨੂੰ ਸੋਚਣਾ ਚਾਹੀਦਾ, ਜਿਹੜੇ ਕਿ ਪਾਕਿਸਤਾਨ ਹਿੰਦੁਸਤਾਨ ਦੇ ਮੈਚ ਦੇ ਇੱਕ ਟਵੀਟ ਕਰ ਦਿੰਦੇ ਨੇ, ਲੇਕਿਨ ਦਲਿਤਾਂ ਦੇ ਉੱਪਰ ਇੰਨਾ ਅਤਿਆਚਾਰ ਹੋ ਰਿਹਾ, ਨਾ ਅਜੇ ਤੱਕ ਉਹਨਾਂ ਦੀ ਕੋਈ ਪ੍ਰਤੀਕਿਰਿਆ ਆਈ ਹੈ, ਨਾ ਕੋਈ ਟਵੀਟ ਆ ਰਿਹਾ। ਅੱਜ ਅਸੀਂ ਮਾਣਯੋਗ ਸਾਡੇ ਕੇਂਦਰੀ ਮੰਦਰ ਵੱਲੋਂ ਤੇ ਅਸੀਂ ਦਸ਼ਮੇਸ਼ ਤਰਨਾ ਜੀ ਦੇ ਬਾਬਾ ਜੀ ਸਰਦਾਰ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਉਹਨਾਂ ਦੀ ਅਗਵਾਈ ਹੇਠ ਅੱਜ Candle March ਕੱਢਿਆ ਹੋਇਆ। ਤੇ ਦੇਖੋ ਸਾਡੇ ਨਾਲ ਜਸਕਰਨ ਸਿੰਘ ਜੀ, ਸਾਡੇ ਦਿਲਬਾਗ ਜੀ, ਸਾਡੇ ਕੇਂਦਰੀ ਮੰਦਰ ਦੇ ਪ੍ਰਧਾਨ ਸਾਹਿਬ ਸਾਡੇ ਯੋਗਰਾਜ ਜੀ, ਵਿਮਲ ਪ੍ਰਧਾਨ ਜੀ, ਮਨਪ੍ਰੀਤ ਖਾਲਸਾ ਜੀ, ਮਲਕੀਤ ਸਿੰਘ ਖਾਲਸਾ ਜੀ, ਸਾਰੇ ਇੱਥੇ ਆਏ ਨੇ। ਤੇ ਤੁਹਾਡੇ ਚੈਨਲ ਰਾਹੀਂ ਮੈਂ ਜਿਹੜੀ ਸੁੱਤੀ ਅੰਨੀ ਬੋਲੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਾਗ ਪਵੋ, ਦਲਿਤਾਂ ਦੇ ਅਤਿਆਚਾਰ ਬੰਦ ਕਰੋ, ਨਹੀਂ ਤੇ ਐ ਨਾ ਹੋਵੇ ਕਿ ਤੁਹਾਨੂੰ ਇਹਦੇ ਅੰਜਾਮ ਭੁਗਤਣੇ ਪੈਣ। ਇੰਨਾ ਕਹਿੰਦਾ ਹੈ ਸਾਰਿਆਂ ਨੂੰ ਜੈ Valmiki, ਹਰ ਹਰ Valmiki.
ਕੀ ਮੰਦਰ ਵੱਲੋਂ ਜਿਹੜਾ ਕਿ ਪ੍ਰੋਟੈਸਟ ਕੀਤਾ ਜਾ ਰਿਹਾ, ਨਾਲ Candle March ਕੱਢਿਆ ਜਾ ਰਿਹਾ, ਕੀ ਕਹਿਣਾ ਇਸ ਬਾਰੇ?
ਅੱਜ ਕੇਂਦਰੀ Valmiki ਮੰਦਰ ਪ੍ਰਬੰਧਕ ਕਮੇਟੀ ਵੱਲੋਂ ਔਰ ਸ਼੍ਰੋਮਣੀ ਤਰਨਾ ਦਲ ਵੱਲੋਂ ਜਿਹੜਿਆਂ ਭਾਰਤ ਦੇ ਵਿੱਚ ਪਿਛਲੇ ਦਿਨੀ ਦਲਿਤਾਂ ਉੱਤੇ ਬਹੁਤ ਹੀ ਨਿੰਦ ਨਿੰਦਣੀਆਂ ਘਟਨਾ ਹੋਈਆਂ ਨੇ, ਉਹਦੇ ਰੋਸ ਰੂਪ Candle March ਕੀਤਾ ਗਿਆ ਹੈ, ਜਿਹਦੇ ਵਿੱਚ ਹਰਿਆਣੇ ਦੇ ਜਿਹੜੇ ਡੀਜੀ ADGP ਸਾਹਿਬ ਇਹ ਇਹ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਜਾਤੀਵਾਦ ਤੋਂ ਤੰਗ ਹੋ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ ਔਰ ਉਹਨਾਂ ਨੇ ਆਪਣੀ ਇਸ ਜਾਤੀਵਾਦ ਦੀ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਤੀ, ਇਹ ਪੂਰੇ ਭਾਰਤ ਲਈ ਇੱਕ ਬਹੁਤ ਹੀ ਸ਼ਰਮਸ਼ਾਰ ਔਰ ਨਿੰਦਨੀ ਘਟਨਾ ਹੈ।
ਇੱਕ ਉਹਨਾਂ ਦਾ ਸੁਸਾਈਡ ਨੋਟ ਵੀ ਨੌ ਪੇਜਾਂ ਦਾ ਆਇਆ, ਉਸ ਵਿੱਚ ਵੀ ਉਹਨਾਂ ਨੇ ਨਾਮ ਮੈਂਸ਼ਨ ਕੀਤੇ ਹੈ।
ਹਾਂ, ਉਹਦੇ ਨਾਲ ਨਾਲ ਉਹ ਸੁਸਾਈਡ ਨੋਟ ਜਿਹੜਾ ਹੈ, ਉਹਦੇ 'ਚ ਡੀਜੀਪੀ ਹਰਿਆਣਾ ਪੁਲਿਸ ਅਤੇ ਦੂਸਰੇ ਜਿਹੜੇ ਅਧਿਕਾਰੀ ਨੇ, ਜਿਨ੍ਹਾਂ ਦੇ ਨਾਂ ਉਹਨਾਂ ਨੇ ਉਹਦੇ ਵਿੱਚ ਮੈਂਸ਼ਨ ਕੀਤੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕਾਨੂੰਨ ਦੇ ਅੱਗੇ ਕੋਈ ਵੱਡਾ ਛੋਟਾ ਨਹੀਂ ਆ, ਚਾਹੇ ਉਹ ਕਿੱਡੇ ਵੀ ਵੱਡੇ ਰੈਂਕ ਤੇ ਕੋਈ ਨਹੀਂ ਕਿਉਂ ਨਾ ਹੋਣ, ਲੇਕਿਨ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਔਰ ਉਹਦੇ ਨਾਲ ਨਾਲ ਹੀ ਜਿਹੜੀ ਸਰਵੋੱਚ ਨਿਆਂਲਿਆ ਦੇ ਮੁੱਖ ਨਿਆਂਧੀਸ਼ ਨੇ ਗਵਈ ਸਾਹਿਬ, ਉਹਨਾਂ ਦੇ ਜਿਸ ਮੂਰਖ ਨੇ ਜਾਤੀਵਾਦ ਤੋਂ ਅੰਨੇ ਹੋਏ ਹੋਏ ਨੇ ਜੁੱਤੀ ਸੁੱਟ ਕੇ ਉਹਨਾਂ ਦਾ ਅਪਮਾਨ ਕੀਤਾ ਹੈ, ਉਸ ਕੱਲੇ ਮਤਲਬ ਉਹਨਾਂ ਦਾ ਗਵਈ ਸਾਹਿਬ ਦਾ ਅਪਮਾਨ ਨਹੀਂ ਆ, ਉਹ ਪੂਰੇ ਦਲਿਤਾਂ ਦਾ ਉਹਨੇ ਅਪਮਾਨ ਕੀਤਾ, ਉਹਨੇ ਸੰਵਿਧਾਨ ਦਾ ਅਪਮਾਨ ਕੀਤਾ ਹੈ, ਉਹਨੇ ਪੂਰੇ ਕਾਨੂੰਨ ਨੂੰ ਜੁੱਤੀ ਦਿਖਾਈ ਆ। ਉਸ ਬੰਦੇ ਤੇ ਵੀ ਕੇਂਦਰ ਸਰਕਾਰ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਔਰ ਇਹ ਜਿਹੜਾ ਜਾਤੀਵਾਦ ਦਾ ਕੱਟੜਵਾਦ ਦੀ ਹੱਦ ਹੋ ਗਈ ਆ, ਇਹਨੂੰ ਸਮਾਪਤ ਕਰਨ ਲਈ ਸਖਤ ਤੋਂ ਸਖਤ ਜਿਹੜੇ ਆ ਕਦਮ ਉਹ ਚੁੱਕਣੇ ਚਾਹੀਦੇ ਆ। ਜੈ Valmiki, ਜੈ ਭੀਮ, ਜੈ ਭਾਰਤ।
ਔਰ ਅੱਜ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਨਾਲ ਕੀ?
ਆਇਓ ਮਾਰੇ।
ਮੈਂ ਕਮਾਂਡੈਂਟ ਜਸਕਰਨ ਸਿੰਘ, ਅੱਜ ਕੇਂਦਰੀ Valmiki ਮੰਦਰ ਅੰਮ੍ਰਿਤਸਰ ਅਤੇ ਦਸ਼ਮੇਸ਼ ਤਰਨਾ ਦਲ ਅਤੇ ਸ਼੍ਰੋਮਣੀ ਬਾਬਾ ਜੀਵਨ ਸਿੰਘ ਮਜ਼੍ਹਬੀ ਦਲ ਉੱਨੀ ਸੌ ਸਤਾਈ, ਸਾਰੇ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਪਿਛਲੇ ਕੁਝ ਦਿਨਾਂ ਦੇ ਵਿੱਚ ਭਾਰਤ ਖੰਡ ਦੀ ਧਰਤੀ ਦੇ ਉੱਤੇ ਘਟਨਾਕ੍ਰਮ ਵਾਪਰੇ ਨੇ, ਜਿਹਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਮੁੱਖ ਨਿਆਂਧੀਸ਼ ਜਸਟਿਸ ਬੀ ਆਰ ਗਵਈ ਜੀ ਦੇ ਉੱਤੇ ਜਿਹੜੀ ਜੁੱਤੀ ਫੇਂਕੀ ਗਈ ਹੈ ਅਤੇ ਉਸ ਤੋਂ ਬਾਅਦ ਹਜੇ ਉਹ ਮਸਲਾ ਠੰਡਾ ਨਹੀਂ ਸੀ ਹੋਇਆ ਤੇ ਭਾਰਤ ਦੀ ਟੌਪ ਬਰਾਸ ਜਿਹੜੀ ਆਈਪੀਐਸ ਕੈਡਰ ਹੈ, ਜਿਹੜਾ ਕਿ ਬੜਾ ਪਾਵਰਫੁਲ ਕੈਡਰ ਹੈ, ਉਹਦੇ ਵਿੱਚ ਸਾਡੇ ਸਮਾਜ ਦੇ ਇੱਕ ਅਧਿਕਾਰੀ ਦੇ ਨਾਲ ਜਿਸ ਤਰ੍ਹਾਂ ਦਾ ਜਿਹੜਾ ਜਾਤੀ ਵਿਤਕਰਾ ਕੀਤਾ ਗਿਆ, ਜਿਹੜਾ ਉਹਨਾਂ ਨੇ ਅੱਠ ਪੇਜਾਂ ਦਾ ਸੁਸਾਈਡ ਨੋਟ ਦਿੱਤਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੂੰ ਜਿਹੜਾ ਇਸ ਗੱਲ ਲਈ ਪ੍ਰਤਾੜਿਤ ਕੀਤਾ ਜਾ ਰਿਹਾ ਸੀ ਅਤੇ ਪੰਜ ਛੇ ਸਾਲਾਂ ਤੋਂ ਉਹ ਜਿਹੜਾ ਲਗਾਤਾਰ ਇਸ ਗੱਲ ਦੀ ਲੜਾਈ ਲੜ ਰਹੇ ਸੀ, ਜਿਸ ਲਈ ਉਹਨਾਂ ਦੀ ਆਵਾਜ਼ ਨੂੰ ਖਾਮੋਸ਼ ਕਰਨ ਵਾਸਤੇ ਉਹਨਾਂ ਦੇ ਉੱਤੇ ਝੂਠਾ ਪਰਚਾ ਬਣਾਉਣ ਦੀ ਜਿਹੜੀ ਫੁੱਲ ਤਿਆਰੀ ਕੀਤੀ ਗਈ ਅਤੇ ਉਹਨਾਂ ਦੇ ਇੱਕ ਪੀਐਸਓ ਨੂੰ ਜਿਹੜਾ ਅਰੈਸਟ ਕਰਕੇ ਐਫ ਆਈ ਆਰ ਦੇ ਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਗਈ, ਜਿਸ ਤੋਂ ਦੁਖੀ ਹੋ ਕੇ ਉਹਨਾਂ ਨੇ ਆਤਮ ਹੱਤਿਆ ਵਰਗਾ ਜਿਹੜਾ ਉਹ ਕਦਮ ਜਿਹੜਾ ਚੁੱਕਿਆ। ਕਿਸੇ ਵੀ ਐਡੇ ਵੱਡੇ ਅਧਿਕਾਰੀ ਦਾ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਦਾ ਜੀ ਨਹੀਂ ਕਰਦਾ, ਪਰ ਜਿਹੜੀ ਇਹ ਵਿਵਸਥਾ ਆ, ਜਿਹੜੀ ਇਹ ਵਿਵਸਥਾ ਜਿਹਦੇ ਵਿੱਚ ਮਨੁੱਖ ਮਨੁੱਖ ਦਾ ਦੁਸ਼ਮਣ ਬਣਿਆ ਪਿਆ, ਜਿਹਦੇ ਵਿੱਚ ਊਚ ਨੀਚ ਦੀ ਭਾਵਨਾ, ਜਿਹਦੇ ਵਿੱਚ ਛੂਤ ਛਾਤ ਦੀ ਭਾਵਨਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਤੀਰਥਾਂ ਦੀ ਧਰਤੀ ਆ, ਜਿੱਥੇ ਇੱਥੇ ਸੱਚਖੰਡ ਹਰਿਮੰਦਰ ਸਾਹਿਬ ਆ, ਜਿੱਥੇ ਵਾਲਮੀਕ ਤੀਰਥ ਆ, ਜਿੱਥੇ ਦੁਰਗਿਆਣਾ ਤੀਰਥ ਆ, ਜਿੱਥੋਂ ਸਭੇ ਸਾਂਝੀ ਵਾਲਤਾ ਦਾ ਸੁਨਾਹ ਜਾਂਦਾ, ਜਿੱਥੇ ਇਹੋ ਜਿਹੀ ਜਗ੍ਹਾ ਦੇ ਉੱਤੇ ਜਿਹੜਾ ਜਾਤ ਪਾਤ ਛੂਤ ਛਾਤ ਦੇ ਖਿਲਾਫ ਜਿਹੜਾ ਇਹਨਾਂ ਸਮਾਜਿਕ ਸੰਗਠਨਾਂ ਵੱਲੋਂ ਜਿਹੜਾ ਇਹ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਜਾ ਰਹੀ ਆ। ਅਤੇ ਭਾਰਤ ਸਰਕਾਰ ਅਤੇ ਹਰਿਆਣਾ ਸਰਕਾਰ ਜਿਹੜੇ ਅਤੇ ਪੂਰੇ ਦੇਸ਼ ਦੀਆਂ ਸਾਰੀਆਂ ਸਰਕਾਰਾਂ ਨੂੰ ਇਹ ਸਮਾਜ ਜਿਹੜਾ ਸਾਡਾ ਸਾਰਾ ਸਮਾਜ ਆ ਉਹ ਬੇਨਤੀ ਕਰਦਾ ਕਿ ਜਿਹੜੇ ਵੀ ਦੋਸ਼ੀ ਆ, ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਅਨੁਸਾਰ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਮੇਰਾ ਇਹ ਵੀ ਖਦਸ਼ਾ ਕਿ ਜਿਹੜਾ ਇੱਕ ਐਡਾ ਵੱਡਾ ਅਫਸਰ ਹੋਵੇ, ਉਹਦੀ ਉਸ ਸਟੇਟ ਦੇ ਵਿੱਚ, ਕਿਉਂਕਿ ਉਹਦੀ ਪੂਰੀ ਬਿਊਰੋਕ੍ਰੇਸੀ ਦੇ ਨਾਲ ਲੜਾਈ ਆ, ਚੌਦਾਂ ਅਫਸਰ ਜਿਹੜੇ ਕਿ ਸਾਰੇ ਦੇ ਸਾਰੇ ਟੌਪ ਬਰਾਸ ਕੈਡਰਸ ਦੇ ਅਫਸਰ ਨੇ, ਉਹਨਾਂ ਦੀ ਉਸ ਸਟੇਟ ਤੋਂ ਇਲਾਵਾ ਇਹ ਜਿਹੜੀ ਸੀਬੀਆਈ ਕੋ ਜਾਂਚ ਕਰਾਉਣੀ ਚਾਹੀਦੀ ਆ ਤੇ ਇੰਡੀਪੈਂਡੈਂਟ ਜਿਹੜਾ ਸੀਬੀਆਈ ਦੇ ਵਿੱਚ ਜਿਹੜਾ ਇੱਕ ਇੰਡੀਪੈਂਡੈਂਟ ਐਸਆਈਟੀ ਬਣਾ ਕੇ ਵੱਖ-ਵੱਖ ਸਟੇਟਸ ਦੇ ਕੈਡਰ ਤੋਂ ਲੈ ਕੇ ਜਿਹੜੀ ਇਹ ਜਾਂਚ ਹੋਣੀ ਚਾਹੀਦੀ ਆ, ਤਾਂ ਕਿ ਚਾਹੇ ਕੋਈ ਕਿੰਨਾ ਵੀ ਪਾਵਰਫੁੱਲ ਜਿਹੜਾ ਦੋਸ਼ੀ ਆ ਉਹਨੂੰ ਜਿਹੜੀ ਸਜ਼ਾ ਮਿਲੇ ਤੇ ਜਿਹੜਾ ਵਾਏ ਪੂਰਨ ਕੁਮਾਰ ਜੀ ਦੀ ਜਿਹੜੀ ਜੀਵਨ ਗਿਆ ਵਾ, ਜਿਹੜੀ ਉਹਨਾਂ ਦੀ ਜੀਵਨ ਲੀਲਾ ਖਤਮ ਹੋਈ ਆ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਨਿਆਂ ਮਿਲ ਸਕੇ। ਬਹੁਤ ਬਹੁਤ ਧੰਨਵਾਦ।